ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਚੈਨਲ The Khehra Vlogs ਤੇ। ਅੱਜ ਆਪਣੇ ਮਿਸਤਰੀ ਸਾਹਿਬ, ਠੇਕੇਦਾਰ ਸਾਹਿਬ ਪਲਸਤਰ ਕਰਨ ਲੱਗੇ ਆ ਕੰਧ ਨੂੰ, ਤੇ ਮੈਂ ਚੱਲ ਤੁਹਾਨੂੰ ਦਿਖਾ ਦਈਏ ਕਿੰਨਾ ਮਿਹਨਤ ਵਾਲਾ ਕੰਮ ਤੇ ਕਿੰਨਾ ਖਤਰਨਾਕ ਕੰਮ ਆ। ਕੰਧ ਫੁੱਟ, ਠੇਕੇਦਾਰ, ਕਿੰਨੀ ਕੰਧ ਹੋਊ ਭਲਾ ਇਹ, ਕਿੰਨੇ ਫੁੱਟ ਆ? ਲੈ, 12 ਤੇ 12 24 ਤੇ 30 ਫੁੱਟ ਕੰਧ ਆ। 35 ਫੁੱਟ? 35 ਫੁੱਟ, 35 ਫੁੱਟ ਕੰਧ ਵਾ ਤੇ ਵੇਖ ਲਓ ਕਿੰਨਾ ਖਤਰੇ ਵਾਲਾ ਕੰਮ ਆ, ਕਿੰਨੇ ਹੌਸਲੇ ਵਾਲਾ ਕੰਮ ਆ। ਤੁਹਾਨੂੰ ਮੈਂ ਉੱਤੋਂ ਜਾ ਕੇ ਦਿਖਾਉਣਾ, ਥੱਲੇ ਉਹਨਾਂ ਗੋਹਾ ਗੋਹਾ ਲਾਈਆਂ ਵਾ, ਕੰਮ ਮਜ਼ਬੂਤ ਕੀਤੇ ਆ ਸਾਰਾ ਕੰਮ। ਉਹ ਸਾਡੇ ਮੈਂਬਰ ਸਾਹਿਬ ਆ, ਉਹ ਉੱਤੇ ਉੱਤੇ ਖਲੋਤੇ ਧਿਆਨ ਰੱਖਣ ਡਏ ਆ, ਪੂਰੀ ਨਿਗਾਹ ਇਹਨਾਂ ਦੀ। ਹੈ ਕੀ ਸੇਫਟੀ ਬੈਲਟ ਲਾਈ ਆ ਉੱਤੇ ਆ ਸਾਜਨ ਦੱਸ ਓਏ। ਹਾਂਜੀ, ਪਣਾ ਫੜਾਉਣ ਤੇ ਪੂਰਾ ਜ਼ੋਰ ਲੱਗਾ, ਪੂਰੀ ਮਿਹਨਤ। ਜੇ ਨਾ ਪਣਾ ਫੜਾਵੇ ਤੇ ਫਿਰ ਰੰਗ ਕਿੱਦਾਂ ਹੋਵੇ, ਪਲਸਤਰ ਕਿੱਥੋਂ ਹੋਵੇ? ਸਾਰਾ ਕੰਮ ਉੱਤੇ, ਤੁਹਾਨੂੰ ਉੱਤੋਂ ਜਾ ਕੇ ਦਿਖਾਉਂਦੇ ਹੁਣ ਆਪਾਂ। ਉੱਦਾਂ ਵੇਖ ਲਓ ਕਿੰਨੀ ਮਿਹਨਤ ਵਾਲਾ ਕੰਮ ਆ। ਪਹੁੰਚ ਗਏ ਆਪਾਂ ਉੱਤੇ। ਤੁਹਾਡੀ ਗੱਲ ਕਰਨ ਠੇਕੇਦਾਰ ਸਾਹਿਬ ਨਾਲ ਆਪਣੇ, ਠੇਕੇਦਾਰ ਸਾਹਿਬ ਚਮਕੌਰ ਸਿੰਘ ਜੀ, ਮਹਾਨ ਸ਼ਖਸੀਅਤ ਆਪਣੇ, ਡਰਦੇ ਨਹੀਂ ਆ।
ਡਰਦੇ।
ਹੱਥ ਤਿੰਨੇ ਹੱਥ ਪਾਏ ਆ, ਇੱਕ ਹੱਥ ਪਤਾ ਨਹੀਂ ਕਿੱਥੋਂ ਲੈ ਕੇ ਆਏ ਆ।
ਅਸੀਂ ਕਮਲ।
ਕਮਲ ਹੈ।
ਨਹੀਂ, ਕਹੋ ਥੱਲੇ ਜਾਈਏ, ਥੱਲੇ ਮਾਰ ਕੇ।
ਹੈਂ?
ਕਹੋ ਥੱਲੇ ਜਾਈਏ ਮਾਰ ਕੇ।
ਨਹੀਂ, ਡਰਨ ਵਾਲਾ ਕੰਮ ਹੈ ਤੇ।
ਅਸੀਂ ਥੱਲੇ اتری ਦਵਾ।
ਕਿੰਨੇ ਫੁੱਟ ਹੋਊਗੀ ਇਹ? 30 ਫੁੱਟ ਨਾ?
ਬੁੱਕ ਬਣਾਈ ਦੇਣਾ ਓਏ।
ਥੱਲੇ ਵੇਖ ਕੇ ਚੱਕਰ ਨਹੀਂ ਆਉਂਦੇ?
ਸਾਡੇ ਮੈਨੇਜਰ ਸਾਹਿਬ ਆਉਣ ਡਏ ਆ।
ਆ ਗਏ ਆ?
ਉਹਨਾਂ ਨੂੰ ਗੋਦ ਚੜ੍ਹਾਵਾਂਗੇ, ਆਉਂਦੇ ਆ। ਆਉਂਦੇ ਮੈਨੇਜਰ ਸਾਹਿਬ, ਉਹਨਾਂ ਨੂੰ ਗੋਦ ਵੀ।
ਇਹ ਆ ਠੇਕੇਦਾਰ ਆਪਣੇ ਪਿੰਡ ਦੇ ਆ। ਇਹ ਸਾਜਨ ਹੀ ਆ ਮੇਨ ਬੰਦਾ, ਮੈਂ ਲਾ ਲਿਆ ਹਿਸਾਬ। ਤਾਂਹੀਓਂ ਤੈਨੂੰ ਬਣਾਇਆ ਆਪਾਂ ਸਰੋਪਾ। ਕਰਨ ਲੱਗੇ ਸ਼ੁਰੂ? ਲਾ ਲਓ ਬਾਬੇ ਦਾ ਨਾਂ, ਸ਼ੁਰੂ ਕਰੀਏ। ਜਦੋਂ ਅਸੀਂ ਕੋਠੀ ਪਾਈ ਸੀ ਨਾ ਸਾਊਦੀ ਅਰਬ 'ਚ, 100 ਫੁੱਟ ਦੇ ਪਲਸਤਰ ਕਰਕੇ ਆਏ ਸੀ। ਹੁਣ ਸਾਡਾ ਦੂਹਰਾ ਜਨਮ ਆ।
ਸਬਜ਼ੀ ਜਿਹੜਾ ਮੱਕਾ ਵਾ।
ਹਾਂ।
ਉਹ ਅਸਲੀ ਦੇ ਵਿੱਚ ਆ।
ਹਾਂਜੀ, ਸਾਊਦੀ 'ਚ ਆ ਮੱਕਾ। ਦੋ, ਇੱਕ ਮੱਕਾ, ਇੱਕ ਮਦੀਨਾ। ਬੋਲੋ ਕੋ, ਵੀਡੀਓ ਬਣਦੀ ਤੁਹਾਡੀ, ਮੈਂ ਨੈੱਟ ਤੇ ਪਾਉਣੀ ਆ। ਕਿ ਬੋਲਣ ਨਹੀਂ ਜਾਂਦੇ ਕੋ? ਜ਼ੋਰ ਨਹੀਂ ਪੈਂਦੇ ਆ। ਕਰਨ ਲੱਗੇ ਸ਼ੁਰੂ? ਚਲੋ ਲਓ ਵਾਹਿਗੁਰੂ ਦਾ ਨਾਂ। ਦੱਸ ਅੱਜ ਤੂੰ ਦੱਸ ਕੋ। ਹਾਂ, ਦੱਸ ਫਿਰ, ਮੈਂ ਵੀਡੀਓ ਪਾਉਣੀ ਆ। ਸਾਜਨ ਨੂੰ ਤੇ ਘਰ ਦੱਸ ਕੇ ਆਓਗੇ ਪਹਿਲਾਂ ਸਾਜਨ ਦੇ?
ਓਏ, ਬਾਟਾ ਘੱਟ ਘੱਟ ਲੈਣਾ ਈ ਓ।
ਠੀਕ ਹੈ। ਚਲੋ ਮਿਲਦੇ ਆ ਕਿ ਮੈਂ ਕਿਹਾ ਡਰੇ ਬੰਦੇ ਹਲੇ। ਮੋਬਾਈਲ।
ਆਹ ਸੀਮੈਂਟ ਕਿਹੜਾ ਪਾਇਆ ਇਸ ਵਿੱਚ?
ਚਲੋ ਮਿਲਦੇ, ਤੁਹਾਨੂੰ ਦਿਖਾਉਣਾ ਸੀ ਕਿ ਕਿੰਨੀ ਮਿਹਨਤ ਵਾਲਾ ਕੰਮ ਆ। ਕਹਿ ਦੇਣਾ ਕਿ ਸੌਖਾ, ਪਰ ਇੰਨੀ ਦਿਹਾੜੀ ਆ, ਪਰ ਕੰਮ ਵੀ ਬੜੀ ਮਿਹਨਤ ਵਾਲਾ, ਜਾਨ ਰਿਸਕ ਤੇ ਆਪਣੀ ਪੂਰੀ ਕਰਨੀ ਪੈਂਦੀ ਆ। ਆਪਣੇ ਪਿੰਡ ਦਾ ਵਿਊ ਆ, ਕੋਠੀਆਂ ਹੀ ਕੋਠੀਆਂ ਸਾਰੀਆਂ। ਸਾਰਾ ਪਿੰਡ ਖਾਲੀ ਆ, ਬਾਹਰ ਗਏ ਸਾਰੇ ਈ। ਤੇਰਾ ਭਲਾ ਹੋ ਜੇ, ਜ਼ਿਆਦਾ ਕਾਹਲਾ ਨਹੀਂ ਚੱਲਣ ਡਿਆ?
ਜ਼ਿਆਦਾ ਕਾਹਲਾ ਭਰਾਵਾ, ਮੈਂ ਤੇ ਆਪ ਬੜਾ ਕਾਹਲਾ, ਛੇਤੀ ਥੱਲੇ ਉਤਰ ਗਏ।
ਉਹ ਚਿੱਟਾ ਕਾਂ ਫਿਰਦਾ ਈ, ਆਪ ਚਿੱਟੇ ਕਾਂ ਵਾਲੇ ਦਾ ਈ, ਉਹ ਪਰਾਂ ਚਲ ਗਿਆ ਈ। ਹੈਂ?
ਵੱਡੀ ਲੈਣੀ।
ਚਲੋ ਵੀ ਮਿਲਦੇ ਆ ਬਾਅਦ ਚ ਫਿਰ, ਖਾਈਏ ਰੋਟੀ ਪਾਣੀ।